Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਕਿ ਇਸ ਦੇ ਨਾਲ ਹੀ ਆਪਾਂ ਅੱਗੇ ਚੱਲੀਏ, ਤੁਸੀਂ ਇਸ ਗੱਲਬਾਤ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਦੇ ਚੱਲੋ। ਇਹ ਬੋਰਡ ਜਿਹੜਾ ਹੈ, ਇਸ ਵਕਤ ਅਸੀਂ ਹਰਿਆਣਾ ਦੇ ਡੱਬਵਾਲੀ ਜਿਹੜਾ ਕਸਬਾ ਹੈ ਉਹਦੇ ਬਾਰਡਰ ਦੇ ਉੱਤੇ ਖੜੇ ਹਾਂ। ਬੈਰੀਕੇਡਿੰਗ ਕੀਤੀ ਹੈ। ਜਿਹੜੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਉਹਨਾਂ ਨੂੰ ਇੱਕ ਬੈਰੀਕੇਡਿੰਗ ਤੋਂ ਅੱਗੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਹਰਿਆਣਾ ਸਰਕਾਰ ਨੇ ਜਿਹੜਾ ਕੀ ਕੀਤਾ ਹੈ। ਕਹਿੰਦੇ ਅਠਾਈ ਨਵੰਬਰ ਦੋ ਹਜ਼ਾਰ ਤੇਈ ਨੂੰ ਹਰਿਆਣਾ ਨੇ ਐਮਐਸਪੀ ਜਿਹੜੀ ਹੈ ਚੌਦਾਂ ਫਸਲਾਂ ਤੇ ਦੇਣੀ ਸ਼ੁਰੂ ਕਰ ਦਿੱਤੀ ਸੀ। ਇਸ ਦੇ ਨਾਲ ਹੀ ਜਿਹੜਾ ਦੇਸ਼ ਦਾ ਇਹ ਪਹਿਲਾ ਸੂਬਾ ਬਣ ਗਿਆ ਸੀ, ਕਿਉਂਕਿ ਹਰਿਆਣਾ ਸਰਕਾਰ ਇਹ ਦੱਸਣਾ ਚਾਹੁੰਦੀ ਹੈ ਕਿ ਉਹਨਾਂ ਨੇ ਵਾਅਦਾ ਮੁਆਫੀ ਜਿਹੜੀ ਵਾਅਦਾ ਤੋਂ ਜਿਹੜਾ ਕੀਤੇ ਸੀ ਉਹਨਾਂ ਤੋਂ ਨਹੀਂ ਮੁੱਕਰੀ ਹੈ। ਸੋ ਸਰਕਾਰ ਨੇ ਗੰਨੇ ਦਾ ਰੇਟ ਤਿੰਨ ਸੌ ਬਹੱਤਰ ਰੁਪਏ ਤੋਂ ਲੈ ਕੇ ਤਿੰਨ ਸੌ ਛਿਆਸੀ ਰੁਪਏ ਕੀਤਾ। ਇਸੇ ਤਰ੍ਹਾਂ ਸੱਤ ਸੀਜ਼ਨਾਂ ਦੇ ਵਿੱਚ ਬਾਰਾਂ ਲੱਖ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਭੇਜੇ, ਕਿਸਾਨਾਂ ਨੂੰ ਫਸਲ ਵੇਚਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਆਓ ਤੁਹਾਨੂੰ ਦੂਜੇ ਪਾਸੇ ਦਿਖਾਉਣਾ ਕਿ Punjab ਦੀ ਸਰਹੱਦ ਦੇ ਵਿੱਚ Punjab ਦੀ ਸਰਹੱਦ ਦੇ ਵਿੱਚ ਉਹ ਡਰੋਨ ਜਿਹੜਾ ਤੁਹਾਨੂੰ ਜਾਂਦਾ ਨਜ਼ਰ ਆਏਗਾ। ਕਿ Punjab ਸਰਕਾਰ ਨੇ ਇਸ ਡਰੋਨ ਨੂੰ ਇੱਥੇ ਜਾਣ ਦੀ ਜਿਹੜੀ ਆ ਪਰਮਿਸ਼ਨ ਦਿੱਤੀ ਆ, ਕਿਉਂਕਿ ਤੁਸੀਂ ਦੇਖ ਰਹੇ ਹੋ Punjab ਐਂਟਰ ਕਰ ਚੁੱਕੇ ਆ, ਡਰੋਨ ਤੁਹਾਨੂੰ ਆਉਂਦਾ ਨਜ਼ਰ ਆਏਗਾ। ਡਰੋਨ ਦੇ ਜ਼ਰੀਏ ਜਿਹੜਾ ਕਿ ਪੂਰੀ ਨਿਗਾਹ ਜਿਹੜੀ ਆ ਰੱਖੀ ਜਾ ਰਹੀ ਹੈ। ਇਸੇ ਤੁਹਾਨੂੰ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਜੇਕਰ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਦੇ ਉੱਤੇ ਅੰਬਾਲੇ ਵਾਲੇ ਪਾਸਿਓਂ ਡਰੋਨ ਦੇ ਰਾਹੀਂ ਜਿਹੜੀ ਹੈ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਸੀ। ਆਪਾਂ ਮੁੜ ਕੇ ਫਿਰ ਇਸੇ ਗੱਲ ਦੇ ਉੱਤੇ ਆਉਣੇ ਆ ਕਿ ਹਰਿਆਣਾ ਸਰਕਾਰ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੇ ਕਿਸਾਨਾਂ ਲਈ ਕੀ ਨਹੀਂ ਕੀਤਾ। ਸੋ ਕਿਸਾਨਾਂ ਲਈ ਕੀ ਕੀਤਾ, ਕੀ ਨਹੀਂ ਕੀਤਾ, ਇਹ ਇੱਕ ਵੱਖਰਾ ਸਵਾਲ ਹੈ। ਪਰ ਕਿਸਾਨ ਵਾਰ-ਵਾਰ ਪ੍ਰਦਰਸ਼ਨ ਕਿਉਂ ਕਰ ਰਹੇ ਨੇ, ਇਹ ਇੱਕ ਸਵਾਲ ਹੈ ਕਿ ਕਿਸਾਨਾਂ ਦੇ ਨਾਲ ਇਹ ਰਾਬਤਾ ਨਹੀਂ ਰੱਖ ਸਕੇ, ਕਿ ਕਿਸਾਨਾਂ ਦੇ ਵਿੱਚ ਆਪਣਾ ਭਰੋਸਾ ਪੈਦਾ ਨਹੀਂ ਕਰ ਸਕੇ, ਕਿ ਕਿਸਾਨਾਂ ਨੂੰ ਜਿਸ ਢੰਗ ਦੇ ਨਾਲ ਵਿਲਨ ਬਣਾਇਆ ਜਾ ਰਿਹਾ, ਕਿਸਾਨਾਂ ਨੂੰ ਜਿਸ ਤਰ੍ਹਾਂ ਦੇ ਨਾਲ ਮੀਡੀਆ ਦੇ ਉੱਤੇ ਭੰਡਿਆ ਜਾ ਰਿਹਾ, ਇਹ ਗੱਲਾਂ ਜਿਹੜੀਆਂ ਨੇ ਸਰਕਾਰ ਬੈਠ ਕੇ ਵੀ ਕਰ ਸਕਦੀ ਸੀ। ਸੋ ਇਹ ਗੱਲਬਾਤ ਦੇ ਉੱਤੇ ਆਪਾਂ ਅੱਗੇ ਚੱਲਾਂਗੇ। ਇਸ ਗੱਲਬਾਤ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਦੇ ਚੱਲੋ।